ਅੱਜ ਮਾਤਾ ਕੌਸ਼ਲਿਆ ਹਸਪੀਟਲ ਦੇ ਨਾਲ ਬਣੀ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਕਾਲੇ ਝੰਡੇ ਲਗਾਏ ਗਏ ਅਤੇ ਮਾਰਕੀਟ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੱਜ ਪਟਿਆਲਾ ਮਾਤਾ ਕੌਸ਼ਲਿਆ ਹਸਪੀਟਲ ਨੂੰ ਨਵੀਂ ਤਕਨੀਕ ਦੇਣ ਵਾਸਤੇ ਸਿਹਤ ਮੰਤਰੀ ਪੰਜਾਬ ਦੀ ਤਰਜ਼ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਪਟਿਆਲਾ ਪਹੁੰਚ ਰਹੇ ਸਨ, ਜਿਸ ਦੇ ਚੱਲਦਿਆਂ ਪਿਛਲੇ ਲੰਮੇ ਸਮੇਂ ਤੋਂ ਲਾਹੌਰ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਤੇ ਕਾਲੇ ਝੰਡੇ ਲਗਾਏ ਗਏ ਅਤੇ ਅੱਜ ਪੂਰੀ ਮਾਰਕੀਟ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਦੋਂ ਨਵਾਂ ਬੱਸ ਅੱਡਾ ਬਣਿਆ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀ ਕਿ ਪੁਰਾਣਾ ਬੱਸ ਅੱਡਾ ਵੀ ਚੱਲੇ, ਪਰ ਪਿਛਲੇ 4 ਮਹੀਨਿਆਂ ਤੋਂ ਪੁਰਾਣੇ ਬੱਸ ਅੱਡੇ ਤੇ ਤਾਲਾ ਲਗਾਇਆ ਹੋਇਆ ਹੈ, ਜਿਸ ਕਾਰਨ ਸਾਡੇ ਰੁਜ਼ਗਾਰ ਬਿਲਕੁਲ ਠੱਪ ਹੋ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਐਮਐਲਏ ਅਜੀਤਪਾਲ ਕੋਹਲੀ ਅਤੇ ਕਈ ਵਾਰ ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਨੂੰ ਮਿਲ ਚੁੱਕੇ ਹਾਂ, ਪਰ ਸਾਨੂੰ ਸਿਰਫ ਆਸ਼ਵਾਸਨ ਹੀ ਦਿੱਤਾ ਜਾ ਰਿਹਾ ਹੈ, ਹੱਲ ਨਹੀਂ ਕੀਤਾ ਜਾ ਰਿਹਾ। ਪਰ ਸਾਨੂੰ ਸਿਰਫ ਆਸ਼ਵਾਸਨ ਹੀ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਅਸੀਂ ਰੋਸ ਵਜੋਂ ਪਿਛਲੇ ਕਾਫੀ ਸਮੇਂ ਤੋਂ ਦੁਕਾਨਾਂ ਉੱਪਰ ਕਾਲੇ ਝੰਡੇ ਲਗਾਏ ਹਨ ਅਤੇ ਅੱਜ ਜਦੋਂ ਮਾਤਾ ਕੌਸ਼ਲਿਆ ਹਸਪੀਟਲ ਵਿੱਚ aamaadmiparti supremo Arvind Kejriwal ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਉਣਾ ਹੈ, ਅਸੀਂ ਪੂਰੀ ਮਾਰਕੀਟ ਬੰਦ ਕਰਨ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਜੇਕਰ ਸਾਡੀ ਉਹਨਾਂ ਨਾਲ ਗੱਲ ਹੁੰਦੀ ਹੈ ਤਾਂ ਅਸੀਂ ਤੁਰੰਤ ਦੁਕਾਨਾਂ ਖੋਲ੍ਹ ਲਵਾਂਗੇ, ਨਹੀਂ ਤਾਂ ਸਾਡਾ ਰੋਸ ਇਸੇ ਤਰ੍ਹਾਂ ਚੱਲਦਾ ਰਹੇਗਾ। ਪਟਿਆਲਾ ਤੋਂ ਸੰਵਾਦਦਾਤਾ ਸਚਿਨ ਸੂਦ ਦੀ ਰਿਪੋਰਟ।
ਇਹ ਜੀ ਪੁਰਾਣਾ ਜਿਹੜਾ ਬੱਸ ਅੱਡਾ, ਇਸ ਨੂੰ ਖੋਲ੍ਹਣ ਵਾਸਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ। ਅੱਜ ਮਾਰਕੀਟ ਇਸੇ ਲਈ ਬੰਦ ਰੱਖੀ ਵੀ ਹੈਗੀ।
ਸੀਐਮ ਸਾਹਿਬ ਮਾਤਾ ਕੌਸ਼ਲਿਆ ਪਹੁੰਚ ਰਹੇ ਹੈ।
ਹਾਂਜੀ।
ਤੁਸੀਂ 2 ਦਿਨ ਪਹਿਲਾਂ ਵੀ ਇੱਕ ਰੋਡ ਸ਼ੋਅ ਕੱਢਿਆ ਸੀਗਾ।
ਹਾਂਜੀ।
ਉਸ ਦਾ ਮੇਨ ਜਿਹੜਾ ਕੀ ਹੈ ਵੀ ਦੁਕਾਨਾਂ ਨੂੰ ਲੈ ਕੇ ਸੀਗਾ ਮੇਨ ਮਕਸਦ ਜਾਂ ਬੱਸ ਸਟੈਂਡ?
ਬੱਸ ਸਟੈਂਡ ਨੂੰ ਲੈ ਕੇ ਮੇਨ ਮਕਸਦ ਆ। ਦੁਕਾਨਾਂ ਨਾਲ ਤਾਂ ਸਾਡਾ ਕੋਈ ਸੰਬੰਧ ਹੀ ਨਹੀਂ ਹੈ, ਨਾ ਸਾਡਾ ਆਮ ਆਦਮੀ ਪਾਰਟੀ ਨਾਲ ਇਸ ਬਾਰੇ ਕੋਈ ਗੱਲ ਕਰਨੀ ਹੈ। ਸਾਡਾ ਤਾਂ ਸਾਰਾ ਸੰਬੰਧ ਹੀ ਜਿਹੜਾ ਹੈਗਾ ਬੱਸ ਸਟੈਂਡ ਦਾ ਤਾਲਾ ਖੋਲ੍ਹਣ ਵਾਸਤੇ ਹੈ। ਸਿਰਫ ਇੰਨੀ ਕੁ ਗੱਲ ਹੈ ਕਿ ਤਾਲਾ ਹੀ ਖੁਲਵਾਉਣਾ ਸਾਨੇ। ਤੁਸੀਂ ਤਾਲਾ ਖੋਲ੍ਹੋ, ਬੱਸਾਂ ਅੰਦਰ ਜਾਣੀਆਂ ਸ਼ੁਰੂ ਹੋਣ, ਸਾਨੂੰ ਕੀ ਦਿੱਕਤ ਹੈ? ਨਾ ਅਸੀਂ ਫਿਰ ਕਿਸੇ ਨੂੰ ਜਾਂਦੇ ਹਾਂ, ਨਾ ਕਿਸੇ ਕੋਲ ਆਉਂਦੇ ਹਾਂ। ਅਸੀਂ ਤਾਂ ਅੱਜ ਤੱਕ ਕਦੇ ਕਿਸੇ ਕੋਲ ਗਏ ਨਹੀਂ ਸੀ, ਨਾ ਕਦੇ ਆਏ ਸੀਗੇ। ਠੀਕ ਆ, ਸਾਰਾ ਹਰ ਬੰਦਾ ਆਪਣਾ ਰੋਟੀ ਰੋਜੀ ਪਿੱਛੇ ਬਿਜੀ ਰਹਿੰਦਾ ਹੈਗਾ। ਤੇ ਜਦ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਤਾਲਿਆਂ ਨੂੰ ਖੋਲ੍ਹਿਆ ਜਾਵੇ, ਇਹ ਵਾਰ-ਵਾਰ ਅਸੀਂ ਕਹੀ ਜਾਂਦੇ ਹਾਂ, ਇਹ ਸਾਨੂੰ ਅੱਗੇ ਲਾਰੇ ਲਾਈ ਜਾਂਦੇ ਹੈਗੇ ਆ। ਪਤਾ ਨਹੀਂ ਆ ਹੁਣ ਮਾਨ ਸਾਹਿਬ ਨੂੰ ਪਤਾ ਵੀ ਹੈ ਕਿ ਨਹੀਂ ਹੈ ਇਸ ਗੱਲ ਬਾਰੇ। ਇਹ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਹੈ ਪਟਿਆਲੇ ਸ਼ਹਿਰ ਦੀ, ਪਤਾ ਨਹੀਂ ਉਹਨੇ ਦੱਸਿਆ ਵੀ ਹੈ ਕਿ ਨਹੀਂ ਹੈ ਵੀ ਲੋਕ ਉਰੇ ਕਿੰਨਾ ਦੁਖੀ ਹੋਏ ਫਿਰਦੇ ਹੈਗੇ ਆ ਇੱਕ ਛੋਟਾ ਡਿਸੀਜਨ ਲੈਣ। ਜਦ ਕਿ ਭਗਵੰਤ ਮਾਨ ਜੀ ਨੇ ਤਾਂ ਖੁਦ ਕਿਹਾ ਹੈਗਾ ਵੀ ਮੈਂ ਇਸ ਬੱਸ ਸਟੈਂਡ ਬੰਦ ਨਹੀਂ ਹੋਣ ਦੇਵਾਂਗਾ, ਤਾਂ ਫਿਰ ਕਿਉਂ ਬੰਦ ਹੋਇਆ ਹੋਇਆ ਹੈਗਾ? ਇਹਦਾ ਕਾਰਨ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਦੂਜੀ ਗੱਲ ਵੀ ਇਹਨੂੰ ਕਿਉਂ, ਕਿਹਨੇ, ਕਿਹੜੇ ਬੰਦੇ ਨੇ ਕਿਹਾ ਹੈਗਾ ਵੀ ਤੁਸੀਂ ਇਹਨੂੰ ਬੰਦ ਕਰੋ? ਕਿਹੜੇ ਬੰਦੇ ਨੇ ਆਦੇਸ਼ ਦਿੱਤਾ ਹੈਗਾ? ਸਾਨੂੰ ਉਹ ਵੀ ਬੰਦਾ ਦਿਖਾਇਆ ਜਾਵੇ ਨਾ। ਅਸੀਂ ਫਿਰ ਅਸੀਂ ਇਲੈਕਸ਼ਨਾਂ ਵੇਲੇ ਉਹਦੇ ਉਸ ਬੰਦੇ ਨਾਲ ਗੱਲ ਕਰਾਂਗੇ ਨਾ ਵੀ ਜਦ ਤੂੰ ਸਾਡੇ ਨਾਲ ਨਹੀਂ ਗੱਲ ਕੀਤੀ ਹੈਗੀ ਹੈ, ਹੁਣ ਤੇਰੇ ਨਾਲ ਵੀ ਕਾਹਦੀ ਗੱਲ ਕਰੀਏ ਅਸੀਂ ਲੋਕ?
ਜੇ ਗੱਲ ਕਰੀ ਜੇ ਕਰਨ ਦੀ ਤਾਂ ਤੁਸੀਂ ਕਿਸੇ ਨੁਮਾਇੰਦੇ ਨਾਲ ਜਾਂ ਪ੍ਰਸ਼ਾਸਨ ਦੇ ਕਿਸੇ ਅਫਸਰ ਨਾਲ ਗੱਲ ਕੀਤੀ ਹੈ?
ਅਰੇ 4.5 ਮਹੀਨੇ ਹੋ ਗਏ ਵੀਰੇ, ਸਾਡੇ ਤਾਂ ਚੱਪਲਾਂ ਬਦਲਣ ਵਾਲੀਆਂ ਹੋ ਗਈਆਂ ਦੁਬਾਰਾ। 4.5 ਮਹੀਨੇ ਹੋ ਗਏ ਸਾਨੂੰ ਪੈਦਲ ਘੁੰਮਦੇ ਘੁੰਮਦੇ ਇਹਨਾਂ ਦੇ ਪਿੱਛੇ। ਇਹਨਾਂ ਨੇ ਕੋਈ ਸਾਡਾ ਹੱਲ ਨਹੀਂ ਕੱਢਿਆ ਹੈਗਾ। ਜਦ ਚਲੇ ਜਾਓ।
ਤੁਹਾਡਾ ਉਰੇ ਕੰਮ ਸੀਗਾ, ਸਰਕਾਰ ਦਾ ਕਹਿਣਾ ਹੈ ਕਿ ਇਹ ਪ੍ਰਾਪਰਟੀ ਸਰਕਾਰ ਦੀ ਆ ਜਾਂ ਕੁਛ।
ਕਿਹਨੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ ਹਾਂ ਹਾਂ
ਇਹ ਜਿਹੜਾ ਤੁਹਾਡਾ ਉਰੇ ਬਿਜ਼ਨਸ ਹੈ, ਕੀ ਤੁਹਾਨੂੰ ਉੱਥੇ ਬਿਜ਼ਨਸ ਦਿੱਤਾ ਨਹੀਂ ਗਿਆ ਨਵੇਂ ਬੱਸ ਅੱਡੇ?
ਹਾਂ, ਕਿੱਥੇ? ਬੱਸ ਅੱਡੇ 'ਚ ਕਿੰਨੀਆਂ ਦੁਕਾਨਾਂ ਹੈ?
ਉਹ ਤੁਸੀਂ ਦੱਸੋ ਨਾ ਕੀ
10 ਦੁਕਾਨਾਂ ਬੱਸ ਅੱਡੇ ਦੇ ਅੰਦਰ। ਉਹ 10 ਦੁਕਾਨਾਂ ਕਿਹਨੂੰ ਕਿਹਨੂੰ ਵੰਡ ਦੇਣਗੇ? ਉਹ ਸੁਣੀ ਚੱਲੋ ਨਾ।
ਟੋਟਲ 10 ਦੁਕਾਨਾਂ ਨੇ।
ਉਸ ਤੋਂ ਬਾਅਦ 10 ਦੁਕਾਨਾਂ ਦੇ ਵਿੱਚ ਸਵਾ ਸਵਾ ਲੱਖ ਰੁਪਏ ਕਿਰਾਇਆ ਹੈ। ਤੁਸੀਂ ਦੱਸੋ, ਹਾਂ, ਪੰਜਾਬ ਦਾ ਬੰਦਾ 1.25 ਲੱਖ ਰੁਪਏ ਕਿਰਾਇਆ ਭਰ ਦੂਗਾ? ਭਰ ਦੂਗਾ? ਮੈਨੂੰ ਦੱਸੋ, ਕਨਾਟ ਪਲੇਸ ਦਿੱਲੀ 'ਚ ਨਹੀਂ ਹੋਣਾ ਇੰਨਾ ਕਿਰਾਇਆ ਜਿੰਨਾ ਇਹਨਾਂ ਨੇ ਉਰੇ ਰੱਖਦਾ ਹੈਗਾ ਆਮ ਆਦਮੀ ਪਾਰਟੀ ਨੇ। ਹੈਂ ਜੀ, 3.5 ਲੱਖ, 3,95,000 ਰੁਪਏ ਕੋਲਡ ਡਰਿੰਕ ਦੀ ਦੁਕਾਨ ਚੜੀ ਵੀ ਆ ਉੱਥੇ। ਦੱਸੋ, ਬੰਦਾ ਹੁਣ 3-3 ਮਹੀਨੇ ਦੇ ਦੇ ਕੇ ਜਿਹੜੀ ਇਹਨਾਂ ਨੇ ਫੀਸਾਂ ਜਮ੍ਹਾਂ ਕਰਾ ਕੇ ਦੁਕਾਨਾਂ ਲਿੱਤੀਆਂ, ਮੈਨੂੰ ਲੱਗਦਾ ਉਸ ਤੋਂ ਬਾਅਦ ਛੱਡਣਗੇ ਉਹ ਵੀ। ਮੈਨੂੰ ਕਮਾਲ ਕਰ ਰਹੇ ਹੋ, ਕਨਾਟ ਪਲੇਸ ਦੇ ਅੰਦਰ ਇੰਨਾ ਕਿਰਾਇਆ ਨਹੀਂ ਹੋਣਾ ਜਿੰਨਾ ਉਰੇ ਕਿਰਾਇਆ ਇਹਨਾਂ ਨੇ ਰੱਖਦਾ ਹੈਗਾ। ਇੱਕ ਦੱਸੋ ਵੀ ਆਟੋ ਵਾਲੇ ਤੋਂ ਵੀ 700 ਰੁਪਏ ਮਹੀਨਾ ਵੀ ਉਹ ਲੈ ਰਹੇ ਹੈਗੇ ਕਿਰਾਇਆ, ਵੀ ਅੰਦਰ ਖੜਾਵਾਂਗੇ ਤੈਨੂੰ, 700 ਰੁਪਇਆ ਦੇ, ਸਟਿੱਕਰ ਲਾਵਾਂਗੇ ਤੇਰੇ ਤੇ ਤੂੰ ਅੰਦਰ ਖੜੇਗਾ, ਆਪਣੇ ਸਵਾਰੀਆਂ ਚੱਕਿਆ ਕਰੇਗਾ। ਹੁਣ ਜਿਹੜਾ ਬੰਦਾ 700 ਰੁਪਈਆ ਉੱਥੇ ਦਊਗਾ, ਉਹ ਮਹਿੰਗੀਆਂ ਦਊਗਾ ਨਾ ਸਵਾਰੀਆਂ ਵੀ ਚੱਕੂਗਾ, ਮਹਿੰਗੀਆਂ ਪੈਸੇ ਲਊਗਾ ਨਾ ਸਾਡੇ ਕੋਲੋਂ, ਲਊਗਾ ਕਿ ਨਹੀਂ ਲਊਗਾ?
ਕੀ ਚਾਹੁੰਦੇ ਹੋ?
ਉਹਦੇ ਨਾਲ ਕੀ ਹੋਊਗਾ? ਜੇਬ ਕਿਹਦੀ ਕੱਟੀ ਜਾਊਗੀ? ਆਮ ਆਦਮੀ ਦਾ ਬੰਦੇ ਦੀ ਕੱਟੀ ਜਾਊਗੀ, ਜਿਹੜਾ ਉੱਥੇ ਜਾਊਗਾ ਉਹਦੀ ਕੱਟੀ ਜਾਊਗੀ। ਕੋਈ ਇੰਨੀਆਂ ਫੈਸਿਲਿਟੀਆਂ ਨਹੀਂ ਆ ਉੱਥੇ ਜਿੰਨੀਆਂ ਸਾਨੂੰ ਦਿਖਾ ਰਹੇ ਹੈਗੇ।
ਕੀ ਮੰਗ ਕਰਦੇ ਹੋ?
ਜੇ ਗੱਲ ਕਰੀ ਜਾਏ ਪੁਰਾਣੇ ਬੱਸ ਸਟੈਂਡ ਨੂੰ ਲੈ ਕੇ, ਕਿੰਨੀ ਕੁ ਦੁਕਾਨਾਂ ਨੇ ਉਰੇ?
ਇਹਦੇ ਅੰਦਰ 30-35 ਦੁਕਾਨਾਂ ਨੇ, ਉੱਥੇ 10 ਦੁਕਾਨਾਂ ਨੇ,
ਜੇ ਰੁਜ਼ਗਾਰ
35 ਦੁਕਾਨਾਂ ਨੇ ਉਰੇ ਅੰਦਰ, ਅੰਦਰਲੀ ਸਾਈਡ ਤੇ ਦੱਸ ਰਿਹਾ। ਜਿਹੜੀਆਂ ਬਾਹਰ ਦੁਕਾਨਾਂ ਨੇ ਉੱਥੇ ਘੱਟੋ ਘੱਟ ਨਹੀਂ 700-800 ਦੁਕਾਨ ਹੈ ਇਸ ਟਾਈਮ, ਜਿਹੜੀ ਇਹਦੇ ਨਾਲ ਟੱਚ ਹੈਗੀ ਆ, ਜਿਹੜੀ ਬੱਸ ਸਟੈਂਡ ਦੇ ਨਾਲ ਟੱਚ ਸੀਗੀ। ਜਦ ਸਾਡਾ ਕਾਰੋਬਾਰ ਚੱਲ ਰਿਹਾ ਸੀਗਾ, ਕੌਣ ਛੱਡਦਾ ਆਪਣੇ ਚੱਲਦੇ ਕਾਰੋਬਾਰ ਨੂੰ? ਕੋਈ ਛੱਡਦਾ ਹੁੰਦਾ? ਕੋਈ ਨਹੀਂ ਛੱਡਦਾ ਹੈਗਾ। ਆਹ ਦੇਖ ਲਓ ਕਿ ਮੈਂ ਤੁਹਾਨੂੰ ਹੁਣ ਵੀ ਦਿਖਾ ਦਿੰਦਾ, ਤੁਸੀਂ ਮੇਰੇ ਨਾਲ ਚੱਲੋ, ਵੀ ਕਿੰਨੀਆਂ ਦੁਕਾਨਾਂ ਬੰਦ ਪਈਆਂ ਨੇ, ਉਹਨਾਂ ਦੇ ਵਿੱਚ ਇੱਕ ਵੀ ਸਮਾਨ ਨਹੀਂ ਪਿਆ ਹੈਗਾ। ਐਨਾ ਮੈਂ ਕਹਿੰਦਾ ਇੱਕ ਉਰੇ ਮੋੜ ਤੇ ਦੁਕਾਨਦਾਰ ਸੀਗਾ, ਇੰਨਾ ਉਹਦਾ ਸਮਾਨ ਵਿਕਦਾ ਸੀਗਾ ਵੀ ਉਹਦੇ ਕੋਲ ਟਾਈਮ ਨਹੀਂ ਹੁੰਦਾ ਸੀ ਗੱਲ ਕਰਨ ਨੂੰ। ਅੱਜ ਉਹ ਆਰੀਆ ਸਮਾਜ ਕੰਮ ਕਰ ਰਿਹਾ, ਉਹਦੇ ਤੋਂ ਦੁਕਾਨ ਬੰਦ ਕਰ ਗਿਆ ਹੈਗਾ। ਉਹਦਾ ਨਾਮ ਰਾਜ ਕੁਮਾਰ ਹੈ, ਨੋਟ ਕਰ ਲਓ ਤੁਸੀਂ। ਉਹ ਕੁਮਾਰ ਸਭਾ ਸਕੂਲ ਦੇ ਪਿੱਛੇ ਕੰਮ ਕਰ ਰਿਹਾ ਇਸ ਟਾਈਮ।
ਇਸ ਬਾਬਤ ਕਿਸ ਨੂੰ ਮਿਲੇ? ਹਾਂਜੀ, ਬੱਸ ਸਟੈਂਡ ਦੇ ਬਾਬਤ ਕਿਸ ਨੂੰ ਮਿਲੇ ਤੁਸੀਂ?
ਕੋਹਲੀ ਸਾਹਿਬ ਨੂੰ ਮਿਲੇ, ਪੰਨੂ ਸਾਹਿਬ ਨੂੰ ਮਿਲੇ, ਡਾਕਟਰ ਬਲਬੀਰ ਸਿੰਘ ਜੀ ਨੂੰ ਮਿਲੇ, ਡੀਸੀ ਮੈਡਮ ਨੂੰ ਮਿਲੇ।
ਕੋਈ ਹੱਲ ਕੀਤਾ?
ਹੱਲ ਫਿਰ ਉਹੀ ਕਹਿ ਰਿਹਾ, ਹੱਲ ਤਾਂ ਉਹ ਕਰਦੇ ਹੀ ਨਹੀਂ ਹੈ ਸਾਡਾ। ਸਾਨੂੰ ਅਗਲੇ 10 ਦਿਨ ਵਾਸਤੇ ਸਾਨੂੰ ਜ਼ਰੂਰ ਰੋਟੀ ਪਾਣੀ ਖਵਾ ਦਿੰਦੇ ਆ ਵੀ ਹਾਂ ਕਰ ਰਹੇ ਆ। ਅਸੀਂ ਵੀ ਖੁਸ਼ ਹੋ ਜਾਂਦੇ ਆ ਵੀ ਸ਼ਾਇਦ ਅਗਲੇ 10 ਦਿਨਾਂ ਸਾਡਾ ਤਾਲਾ ਖੁੱਲ ਜਾਏ। ਹੁਣ ਤਾਂ ਸਾਨੂੰ ਸਾਰੇ ਪਟਿਆਲਾ ਪੁੱਛਣ ਲੱਗ ਗਿਆ ਵੀ ਤਾਲਾ ਖੁੱਲੂ ਕਦ, ਇਹ ਦੱਸੋ ਸਾਨੂੰ ਤੁਸੀਂ।
ਹੁਣ ਤੁਹਾਡੀ ਮੰਗ ਨਹੀਂ ਪੂਰੀ, ਅਗਲਾ ਪ੍ਰੋਗਰਾਮ ਕੀ ਰਹੇਗਾ?
ਸਾਡੀ ਜੀ ਮੰਗ ਇਹ ਆ ਵੀ ਸਾਨੂੰ ਖੋਲ੍ਹਿਆ ਜਾਵੇ, ਨਹੀਂ ਤਾਂ ਅਸੀਂ ਤਾਂ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਕਰਦੇ ਰਵਾਂਗੇ ਆਮ ਆਦਮੀ ਪਾਰਟੀ ਦੇ ਟਾਈਮ ਦੇ ਅੰਦਰ। ਤੇ ਜਦ ਇਲੈਕਸ਼ਨ ਆਣਗੇ ਫਿਰ ਦੇਖੋ ਜੀ, ਦੁਖੀ ਬੰਦਾ ਤਾਂ ਕਦੇ ਵੋਟ ਨਹੀਂ ਪਾਉਂਦਾ ਹੁੰਦਾ ਆਪਣੀ ਪਾਰਟੀ ਨੂੰ।
ਅੱਜ ਸੁਪਰੀਮੋ ਸਾਹਿਬ ਆ ਰਹੇ ਨੇ ਤਾਂ ਨਹੀਂ,
ਠੀਕ, ਸੁਪਰੀਮੋ ਸਾਹਿਬ ਆ ਰਹੇ ਨੇ, ਉਹ ਕਿਹੜਾ ਮੇਰੇ ਮੰਜੇ ਤੇ ਬੈਠਣੇ ਆ, ਘਰ ਆ ਕੇ ਉਹਨਾਂ ਨੇ 5 ਮਿੰਟ ਕੰਮ ਕਰਨਾ।
ਮੇਰਾ ਸਵਾਲ ਬਾਈ ਜੀ, ਬਾਈ ਜੀ, ਬਾਈ ਜੀ, ਸਵਾਲ ਤੁਹਾਨੂੰ ਧਿਆਨ ਨਾਲ, ਧਿਆਨ ਨਾਲ।
ਹਾਂ ਹਾਂ ਹਾਂ, ਬੋਲੋ ਬੋਲੋ ਬੋਲੋ।
ਅੱਜ ਕੇਜਰੀਵਾਲ ਸਾਹਿਬ ਆ ਰਹੇ ਨੇ ਤੇ ਉਹਦੇ ਅੱਗੇ ਤੁਸੀਂ ਆਪਣੀ ਮੰਗ ਰੱਖੋਗੇ?
ਹਾਂ ਹਾਂ ਜੀ, ਅਸੀਂ ਤਾਂ ਰੱਖਣ ਨੂੰ ਤਿਆਰ ਹਾਂ ਜੀ, ਸਾਨੂੰ ਮਿਲਾਣਗੇ।
ਗੱਲ ਕਰਾਓ।
ਸਾਡੀ ਗੱਲ ਹੁਣੇ ਕਰਾਉਣ ਜੀ, ਹੁਣੇ ਰੱਖਣ ਨੂੰ ਤਿਆਰ ਆ।
ਹਾਂ ਹਾਂ,
ਔਰ ਦੁਕਾਨਾਂ ਵੀ ਅਸੀਂ 5 ਮਿੰਟ ਬਾਅਦ ਖੋਲ ਦਾਂਗੇ। ਬੋਲੋ, ਕੇਜਰੀਵਾਲ ਨਾਲ ਸਾਡੀ ਗੱਲ ਕਰਾ ਦੇਣ, ਅਸੀਂ 5 ਮਿੰਟ ਬਾਅਦ ਦੁਕਾਨਾਂ ਖੋਲ ਦਾਂਗੇ ਆਪਣੀਆਂ।
ਬੋਲੋ, ਗੱਲ ਕਰਾ ਦਿਓ। ਤੁਸੀਂ ਕਿਸੇ ਨੂੰ ਕਿਹਾ ਗੱਲਬਾਤ ਕਰਾਉਣ ਲਈ?
ਅਰੇ ਇੰਨੇ, ਹਾਂ ਜੀ, ਕੋਈ ਪੁਲਿਸ ਵਾਲੇ ਡੀਐਸਪੀ ਸਾਹਿਬ ਆਏ ਨੇ, ਉਹ ਕਹਿੰਦੇ ਮੈਂ ਤੁਹਾਡੀ ਗੱਲ ਕਰਾਂਦਾ, ਉਹ ਕਹਿੰਦੇ ਪ੍ਰਿੰਸੀਪਲ ਸੈਕਟਰੀ ਨਾਲ ਕਰਾਂਦਾ, ਇਸ ਤੋਂ ਅੱਗੇ ਮੇਰੀ ਪਾਵਰ ਨਹੀਂ ਹੈਗੀ ਹੈ। ਠੀਕ ਹੈ ਕਿ ਝੰਡੇ ਵੀ ਉਤਾਰੋ ਪਹਿਲਾਂ, ਤੁਸੀਂ ਪਹਿਲਾਂ ਦੁਕਾਨਾਂ ਖੋਲੋ। ਅਸੀਂ ਕਿਹਾ ਅਸੀਂ ਦੁਕਾਨਾਂ ਨਹੀਂ ਖੋਲਦੇ ਹੈਗੇ, ਤੁਸੀਂ ਸਾਡੀ ਮੀਟਿੰਗ ਕਰਾਓ ਜਾਂ ਨਾ।